ਲੈ ਵੀ ਗੁਰਪ੍ਰੀਤ ਸਿੰਘ ਮਿੱਤਰੋ ਪਹੁੰਚ ਗਿਆ ਆਪਣੇ ਕੋਲ। ਕੌਣ ਆ ਗਿਆ? ਉਹ ਦੇ ਗੁਰਪ੍ਰੀਤ ਆ ਗਿਆ। ਦੇਖ ਜੋੜੋਂ ਦੇ ਮਿਲੇ ਮੈਨੂੰ ਹੁਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਸਾਡੀ ਪੈਂਥਰੀ ਨਾ ਸਵੇਰੇ ਸਵੇਰੇ ਬਾਹਰ ਆ ਗਈ। ਸਾਡੀ ਪੈਂਥਰੀ ਥੱਲੇ ਪੈਰ ਠੰਡੇ ਪੈਂਥਰੀ ਤੇਰੇ ਆ ਦੇਖ, ਠੰਡੇ ਪੁੱਤ ਬਾਹਰ ਦੇਖ। ਦੇਖੋ ਮਿੱਤਰੋ ਬਾਹਰ ਕਿੱਦਾਂ ਦਾ ਮੌਸਮ ਹੈ ਤੇ ਇਹ ਠੰਡੇ ਮੌਸਮ ਤੋਂ ਬਾਹਰ ਆ ਕੇ ਫਿਰ ਲੱਗ ਜਾਂਦੇ ਹੈ ਉਸਤਾਦ।
ਠੰਡ ਹੈ।
ਥੱਲੇ ਪੈਰ ਤੇ ਦੇਖ ਠੰਡੇ ਪੈ ਦੇਖਾ ਥੱਲੇ ਪੈਰ ਤੇਰੇ ਦੰਦੀ ਪਟੂ ਜਰੇ ਪੈ ਮੈਂ ਫਿਰ ਕੰਨਾਂ ਪਰ ਲਾਉਂਗਾ ਦੇ ਫਿਰ ਪੈਂਥਰੀ ਦੇ ਲੈ ਫਿਰ ਉਹੀ ਗੱਲਾਂ ਕਰੀ ਜਾਣਾ ਤੂੰ ਗੰਦੇ ਬੱਚੇ ਵਾਲੀਆਂ। ਅੱਛਾ ਬੱਚਾ ਤੂੰ ਗੰਦੀਆਂ ਬਾਤਾਂ ਕਰਦਾ ਹੈ। ਹੂੰ ਲੈ ਇਹਨੂੰ ਆਇਆ ਮੈਨੂੰ ਗੁਰਸ਼ਾਨ ਨੇ ਗੋਦੀ ਚੱਕਿਆ ਵਾ, ਛੱਡ ਦੋ ਮੈਨੂੰ ਥੱਲੇ, ਮੈਂ ਭੱਜਣਾ ਕਿੱਧਰ ਜਾਣਾ ਤੈਂ। ਹੋਰ ਸ਼ਾਨ ਸਿਆ ਠੀਕ ਠਾਕ ਫਿਰ?
ਵਧੀਆ।
ਅੱਜ ਮਿੱਤਰੋ ਆਪਣੇ ਘਰੇ ਆਉਣੇ ਨੇ ਗੈਸਟ ਤੇ ਗੁਰਸ਼ਾਨ ਵੀਰ ਦੀ ਛੁੱਟੀ ਅੱਜ। ਇਹ ਨਾ ਸਕੂਲ ਦੇ ਵਿੱਚ ਇਦਾਂ ਦੀ ਗੱਲਬਾਤ ਹੁੰਦੀ ਆ, ਜਦੋਂ ਸਕੂਲ ਦੇ ਵਿੱਚ ਨਾ ਮਤਲਬ ਵੀ ਇੱਕ ਦੋ ਟੀਚਰ ਨਹੀਂ ਆਉਣ ਨਾ ਤਾਂ ਇਹਨਾਂ ਨੂੰ ਉਹ ਕਰ ਦਿੰਦੇ ਆ, ਮਤਲਬ ਛੁੱਟੀ ਦੇ ਦਿੰਦੇ ਪ੍ਰੋਪਰ ਤੌਰ ਤੇ। ਅੱਜ ਤਿੰਨ ਮੈਡਮਾਂ ਨਹੀਂ ਸੀ ਨਹੀਂ ਗੁਰਸ਼ਾਨ ਵੀਰ ਸਕੂਲ ਦੇ ਵਿੱਚ ਤੇ ਉਹਨਾਂ ਨੇ ਫਿਰ ਛੁੱਟੀ ਕਰਤੀ ਹੈ ਗੁਰਸ਼ਾਨ ਨੂੰ ਵੀ। ਐਂ ਕਹਿੰਦੇ ਸਕੂਲ ਕਹਿੰਦੇ 12 ਵਜੇ ਸਕੂਲ ਲੱਗਣਾ, ਵੀ ਜਿਹੜੀ ਪਹਿਲਾਂ 3 ਘੰਟੇ ਦੀ ਮੈਡਮਾਂ ਸੀਗੀਆਂ ਵੀ ਉਹਨਾਂ ਨੇ ਆਉਣਾ ਨਹੀਂ, ਤੁਸੀਂ 12 ਵਜੇ ਆ ਜਾਓ। ਫਿਰ 1:30 ਵਜੇ ਮੁੜ ਕੇ ਆਉਣਾ ਘੰਟੇ ਵਾਸਤੇ। ਮੈਂ ਕਿਹਾ ਚੱਲ ਘੰਟੇ ਵਾਸਤੇ ਕੀ ਜਾਣਾ, ਘਰੇ ਅੱਜ ਨਾਲ ਗੈਸਟ ਆਉਣਾ, ਠੀਕ ਨਹੀਂ ਜਾਣਾ।
ਹੂੰ
ਐਦਾਂ ਹੁੰਦਾ ਆ। ਸਾਡੇ ਸਮੇਂ 'ਚ ਇੱਦਾਂ ਨਹੀਂ ਸੀ ਹੁੰਦਾ ਹੈਗਾ। ਸਾਡੇ ਜੇ ਮੈਡਮ ਇੱਕ ਆਈ ਜਾਂ ਕੋਈ ਵੀ ਨਹੀਂ ਹੈਗੀ, ਤੁਹਾਨੂੰ ਸਕੂਲ ਦੇ ਵਿੱਚ ਘੰਟੀ ਵੱਜਣ ਦੇ ਨਾਲ ਪਹੁੰਚਣਾ ਹੀ ਪੈਣਾ।
ਹੂੰ।
ਹਾਂ,
ਉੱਥੇ ਕੌਣ ਬੈਠਾ ਹੋਊ ਨੋਟ ਕਰ?
ਉੱਥੇ ਬੈਠਾ ਕੋਈ ਨਹੀਂ ਹੁੰਦਾ ਹੈਗਾ, ਉੱਥੇ ਹੋਰ ਕੋਈ ਮੈਡਮ ਟੀਚਰ ਆਏ ਸੀਗੇ।
ਸਾਡੇ ਫਿਰ ਇੰਨੇ ਵਿਹਲੇ ਨੀ ਟੀਚਰ ਹੈਗੇ।
ਇੱਥੇ ਕਿ ਟੀਚਰ ਨਹੀਂ ਆਇਆ ਤਾਂ ਉਹਦੀ ਮਤਲਬ ਜਿਹੜੀ ਐਬਸੈਂਟ ਹੈ ਉਹ ਕਿਸੇ ਹੋਰ ਟੀਚਰ ਨੇ ਫਿਲ ਨਹੀਂ ਕਰਨੀ ਹੈਗੀ, ਤਾਂ ਬਸ ਜਿਹੜੇ ਨਹੀਂ ਆਇਆ ਤਾਂ ਨਹੀਂ ਆਇਆ।
ਜੇ ਕੋਈ ਫ੍ਰੀ ਹੈ ਤਾਂ ਕਰ ਸਕਦਾ, ਉਦੋਂ ਜ਼ਿਆਦਾਤਰ ਬਿਜ਼ੀ ਹੁੰਦਾ।
ਹਾਂ, ਜ਼ਿਆਦਾਤਰ ਬਿਜ਼ੀ ਹੋਣੇ ਆ। ਇਸਕੇ ਕੋਲ ਮਤਲਬ ਗੁਰਸ਼ਾਨ ਵੀਰ ਆਪਣਾ ਅੱਜ ਘਰੇ ਆ ਤੇ ਤੁਸੀਂ ਬਾਹਰ ਦਾ ਮੌਸਮ ਦੇਖੋ। ਅੱਜ ਰਾਤ ਆਪਣੇ ਮੀਂਹ ਪੈ ਲਿਆ, ਥੋੜ੍ਹਾ ਥੋੜ੍ਹਾ ਛਿੱਟੇ ਨਾ ਚਾਰ ਪੈ ਲਿਆ ਆਪਣੇ, ਮੌਸਮ ਠੰਡਾ ਹੋਇਆ ਵਾ ਅੱਜ। ਤੇ ਟਾਈਮ ਦੀ ਗੱਲ ਕਰੀਏ, ਟਾਈਮ ਸਵੇਰ ਦੇ 10:15 ਹੋਏ ਵੇ ਆ। ਪੈਂਥੀ ਤੂੰ ਫਿਰ ਬਾਹਰ ਕੇ ਬਹਿ ਗਿਆ ਹੈ? ਚੰਦਰ ਚੰਦਰ ਚਲੋ ਚਲੋ ਅੰਦਰ ਅੰਦਰ, go to home. Very good ਪੈਂਥੀ, ਸਿਆਣਾ ਬੱਚਾ ਬਣ ਗਿਆ ਪੈਂਥੀ ਸਾਡਾ ਬਈ। ਪੈਂਥੀ ਸਾਡਾ ਪੈਂਥੀ ਸਿਆਣਾ ਬੱਚਾ ਬਣ ਗਿਆ ਬਈ, ਹੈ ਨਾ ਪੈਂਥੀ? ਸਿਆਣਾ ਬੱਚਾ ਬਣ ਗਿਆ ਬਈ, ਪੂਰਾ ਪੰਗੇ ਲੈਂਦਾ ਹੁਣ ਤਾਂ ਇਹਨੇ। ਖੁਸ਼ ਅੰਮਾ?
ਵਧੀਆ ਜੀ, ਠੀਕ ਠਾਕ ਹੈ।
ਠੀਕ ਠਾਕ। ਤੇ ਮਿੱਤਰੋ ਚੱਲਦੀ ਹੈ ਇੱਧਰ ਤਿਆਰੀ ਗੈਸਟਾਂ ਦੇ ਆਉਣ ਦੀ, ਖੁਸ਼ੀ ਦੇ ਵਿੱਚ ਲਾ ਲਓ ਤੁਸੀਂ ਤੇ ਗੈਸਟਾਂ ਦੀ ਆਪਣੇ ਪ੍ਰਾਹੁਣਚਾਰੀ ਦੀ ਲਾ ਲਓ।
ਹਾਂਜੀ।
ਦਾਲ ਕਾਹਦੀ ਬਣਾਈ ਆ?
ਮਿਕਸ ਦਾਲ ਹੈ ਜੀ।
ਮਿਕਸ ਦਾਲ ਬਣਾਈ ਆ ਤੇ ਮਿਕਸ ਸਬਜ਼ੀ ਬਣਾਈ ਆ।
ਹਾਂਜੀ।
ਤੇ ਇਹਦੇ ਵਿੱਚ ਕੀ ਮਿਕਸ?
ਉਹ ਵੀ ਮਿਕਸ ਨਹੀਂ ਹੈਗਾ ਇਹ, ਇਹ ਵਾਈਟ ਚਨੇ ਹੈ ਜੀ।
ਵਾਈਟ ਚਣਾ ਦੇ ਵਿੱਚ ਆਲੂ ਤਾਂ ਪਨੀਰ ਪਊਗਾ, ਪਨੀਰ ਮਤਲਬ ਵੀ ਇਹ ਵੀ ਮਿਕਸ ਹੋ ਗਿਆ ਮਿੱਤਰੋ, ਤੇ ਇਹ ਵੀ ਮਿਕਸ ਹੋ ਗਿਆ, ਤੇ ਇਹ ਵੀ ਮਿਕਸ ਹੋ ਗਿਆ, ਤਿੰਨੇ ਮਿਕਸ ਹੋ ਗਏ।
ਪਨੀਰ ਵੀ ਪਾਵਾਂਗੇ ਜੀ।
ਮਿਕਸ ਵੈਜ ਵੀ ਹੋ ਗਿਆ, ਮਿਕਸ ਦਾਲ ਵੀ ਹੋ ਗਈ ਤੇ ਮਿਕਸ ਸਬਜ਼ੀ ਵੀ ਹੋ ਗਈ।
ਆਹ ਪਨੀਰ ਪਾੜ ਕੇ ਰੱਖਿਆ ਹੋਇਆ ਜੀ।
ਹਾਂ,
ਕੁੰਡੀ ਦਿੱਤੀ ਹੋਈ ਆ ਉੱਤੇ ਕੁੰਡੀ, ਇਹ ਕੰਮ ਆਉਂਦੀ ਹੁੰਦੀ ਹੈ ਜੀ।
ਇਹ ਕੁੰਡੀ ਕੰਮ ਆਉਂਦੀ, ਸਹੀ ਬਾਤ ਹੋ ਗਈ। ਅਰੇ ਭਾਂਡੇ ਭੂੰਡੇ ਚੱਕਣ ਦੇ ਪਏ ਆ ਇੱਦਾਂ, ਕਿਉਂਕਿ ਨਾ ਕਿ ਸਵੇਰੇ ਚਾਹ ਪੀ ਕੇ ਜਾਂ ਕੰਮ ਚੱਲਦਾ ਚੁੱਲ੍ਹਾ ਸਾਰੀ ਬਿਜੀ ਹੋਇਆ ਆਪਣਾ ਹਨਾ।
ਭਾਂਡੇ, ਹਾਂਜੀ, ਭਾਂਡੇ ਬਹੁਤ। ਹਾਂਜੀ।
ਚਲੋ ਤੁਸੀਂ ਇਹਨਾਂ ਨੂੰ ਕਰੋ ਲੋਡ, ਠੀਕ ਹੈ ਸ਼ਮਾ?
ਹਾਂਜੀ ਸਰ।
ਤੇ ਅਸੀਂ ਜਾ ਕੇ ਲੈ ਕੇ ਆਉਣਾ ਸਮਾਨ ਇੱਕ ਵਾਰੀ, ਆਪਣੀ ਵੀਰਾਂ ਨਾਲ ਲੱਗਣਾ ਸਮਾਨ ਹੀ ਹੈ। ਸ਼ਾਪ ਤੇ ਚੱਲਦੇ ਆ ਮਿੱਤਰੋ, ਸ਼ਾਪ ਤੇ ਜਾ ਕੇ ਆਪਣਾ ਸਾਰਾ ਸਮਾਨ ਇੱਕ ਵਾਰ ਸੈੱਟ ਬੈਟ ਕਰ ਦਈਏ ਆਪਾਂ।
ਸਹੀ ਹੈ।
ਉਹ ਤੂੰ ਬਹਿ ਜਾ ਕਰ ਟਿੱਕੇ, ਉਹ ਤੂੰ ਬਹਿ ਜਾ ਕਰ ਟਿੱਕੇ ਪੈਂਚੀਏ, ਉਹ ਤੂੰ ਬਹਿ ਜਾ ਕਰ ਟਿੱਕੇ ਓਏ।
ਇੱਥੇ ਹੀ ਰੱਖ ਦਾਂ ਮੈਂ।
ਗੁਰਸ਼ਾਨ ਤੈਨੂੰ ਬਹੁਤ ਵਧੀਆ ਨਿਆਣੇ ਮੈਂ ਗੋਦੀ ਲੈ ਕੇ ਬਹਿ ਜਾਂਦਾ। ਫਿਰ ਨਾ ਫਸੀ ਘੁੱਗੀ ਬਾਜੂ, ਘੁੱਗੀ ਆਲਣੇ ਫਸ ਜਾਂਦੀ ਆ। ਫਿਰ ਏਦਾਂ ਦੇ ਦੇ ਆਪਾਂ ਨੇ, ਮੈਨੂੰ ਛੁਡਾ ਲਓ ਹੁਣ, ਮੈਨੂੰ ਹੁਣ ਛੁਡਾ ਲਓ, ਛੁਡਾ ਲਓ ਪਿੰਜਰੇ 'ਚੋਂ, ਮੈਨੂੰ ਕੱਢ ਲਓ ਹੁਣ ਪਿੰਜਰੇ 'ਚੋਂ, ਹਨਾ ਬੇਨਤੀ।
ਕੱਢ ਲਓ, ਕੱਢ ਲਓ, ਫਿਰ ਕੱਢ ਲਓ।
ਚੱਲ ਚੱਲ ਪਹਿਲਾਂ ਉਹ ਮੁੜ ਚੱਲੀਏ ਆਪਾਂ ਫਿਰ, ਠੀਕ ਹੈ?
ਇਹ ਨਾਲ ਲੈ ਕੇ ਜਾਵਾਂਗੇ ਜੀ।
ਗੁਰਸ਼ਾਨ ਵੀਰ ਨੂੰ
ਯਾਰ ਮੈਂ ਤੇ ਮੇਨ ਚੀਜ਼ ਮੈਂ ਬਣਾਉਣੀ ਹੈ।
ਕੀ ਬਣਾ ਗੁਰਸ਼ਾਨ ਵੀਰ ਨੇ?
ਸ਼ਾਹੀ ਪਨੀਰ।
ਚਲੋ ਤੁਸੀਂ ਘਰ ਮੰਮਾ ਹੈਲਪ ਕਰਾ ਦਿਓ ਤੇ ਪਾਪਾ ਇਕੱਲੇ ਜਾਏ ਉਹਨੂੰ, ਠੀਕ ਹੈ? गुरशान वीर हाथ में जादू है मित्रों। गुरशान वीर जिस चीज को हाथ लगा देता है वो चीज अच्छी स्वाद बन जाती है। ਵੈਰੀ ਗੁੱਡ, ਹੈ ਨਾ?
ਹਾਂਜੀ।
ਟੇਸਟੀ ਬਣਾਉਂਦਾ। ਲਓ ਵੀ ਕਰ ਲਓ ਤੁਸੀਂ ਤਿਆਰੀ, ਮੈਂ ਜਾ ਕੇ ਇੱਕ ਵਾਰ ਸਮਾਨ ਇਕੱਠਾ ਕਰ ਦੋ ਸ਼ਾਪ ਦਾ, ਠੀਕ ਹੈ? ਤੇ ਮਿਲਦੇ ਆ ਫਿਰ ਆ ਕੇ। ਆਪਾਂ ਇੱਕ ਵਾਰੀ ਬਣਾ ਕੇ ਮਿੱਤਰੋ ਪੀਣੇ ਆ ਚਾਹ। ਅੱਜ ਆਪਾਂ ਨਾ ਚਾਹ ਕੈਫੇ ਨਹੀਂ ਬਣਾਈ ਹੈਗੀ, ਆਪਣੀ ਮਸ਼ੀਨ ਦੇ ਵਿੱਚ ਨਾ ਆਹ ਵੀ ਬਣ ਜਾਂਦੀ। ਦੇਖੋ ਇਹ ਹੈਗੀ ਆ ਜਿਨਸੈਂਗ, ਇਹ ਬਣ ਜਾਂਦੀ ਹੈ। ਇਹ 'ਚ ਨਾ ਵੈਸੇ ਆਪਾਂ ਜੇ ਮਾਰਕੀਟ ਤੋਂ ਲੈਂਦੇ ਆ ਤਾਂ ਇਹ 'ਚ ਸ਼ੂਗਰ ਜ਼ੂਕਰ ਪਾਈ ਹੁੰਦੀ ਹੈ, ਪਰ ਇਹ 'ਚ ਅਮਾਰੋ ਇੱਦਾਂ ਹੀ ਮਿਲਦੀ ਹੈ। ਹੋਰ ਸ਼ਾਨ ਹਰਮਨ ਸਿੰਘ ਕਿਹੜੀ ਚਾਹ?
ਵਧੀਆ ਵਧੀਆ, ਕਿੱਦਾਂ? ਹਾਂਜੀ ਹਾਂਜੀ, ਇਹ ਕੌੜੀ ਥੋੜੀ ਮਿੱਠੀ ਮਿੱਠੀ ਕੌੜੀ ਆ, ਮਤਲਬ ਖੱਟੀ ਮਿੱਠੀ ਜਿਹੀ ਆ।
ਇਹ 'ਚ ਮਿੱਠਾ 'ਚ ਪਿਆ ਵਾ, ਪਰ ਇਹ ਵੀ ਘੈਂਟ ਚੀਜ਼ ਹੈ ਮਿੱਤਰੋ। ਜਿਨਸੈਂਗ ਦਾ ਆਪਣਾ ਟੇਸਟ ਹੈ ਤੇ ਕੈਫੇ ਦਾ ਆਪਣਾ ਟੇਸਟ ਹੈ। ਪਰ ਨਾ ਜਿੱਦਾਂ ਦੀ ਮਸ਼ੀਨ ਲੱਗੀ ਆ ਮਿੱਤਰੋ, ਮੌਜਾਂ ਲੱਗੀਆਂ ਹੋਈਆਂ। ਸਾਹਮਣੇ ਮਾਰਕੀਟ ਵਾਲਾ ਤਾਂ ਆਪਾਂ ਨੂੰ ਕਹਿੰਦੇ ਹੁਣ ਤੁਸੀਂ ਆਉਂਦੇ ਹੀ ਨਹੀਂ, ਗੇੜਾ ਮਾਰਦੇ ਨਹੀਂ ਹੈਗੇ ਨਾ, ਨਹੀਂ ਤਾਂ ਦਿਨ ਦੇ ਵੀ ਤਿੰਨ ਤਿੰਨ ਚਾਰ ਚਾਰ ਗੇੜੇ ਹੁੰਦੇ ਤੇ ਸਾਡੇ
ਸਹੀ। ਚਾਰ ਪੰਜ ਗੇੜੇ ਮੇਰੇ, ਤਿੰਨ ਚਾਰ ਗੇੜੇ ਦਵਿੰਦਰ ਮਾਰ ਦਿੰਦਾ।
ਦਵਿੰਦਰ ਦੇ ਵਿੱਚ ਨੂੰ ਗੁਰਸ਼ਾਨ ਵੀ ਟਾਈਮ ਕੱਢ ਕੇ ਜਾਇਆ ਹੁੰਦਾ ਸੀਗਾ।
ਹਾਂਜੀ। ਹਾਂਜੀ।
ਤੇ ਹੁਣ ਉਹ ਕਹਿੰਦੇ ਹੋਣਗੇ ਵੀ ਤੁਸੀਂ ਆਉਂਦੇ ਨਹੀਂ। ਉਹਨਾਂ ਨੂੰ ਕੀ ਦੱਸੀਏ ਅਸੀਂ ਹੁਣ ਮਸ਼ੀਨ ਲਿਆਂਦੀ, ਅਸੀਂ ਆਪਣੀ ਮਸ਼ੀਨ ਲਿਆਂਦੀ, ਦਿਨ ਚ ਆਪ ਚਾਹ ਪੀਂਦੇ ਅਸੀਂ।
ਲੈ ਆਂਦੀ।
ਤੇ ਬਾਕੀ ਕੰਮ ਕਿੱਦਾਂ, ਕੰਮ ਕਰ ਨਿਬੇੜਦਾ?
ਕੰਮ ਹਾਂਜੀ ਹਾਂਜੀ, ਕੰਮ ਬਾਅਦ ਚੱਲਿਆ ਮਾਰਕੀਟ, ਥੋੜਾ ਸੌਦਾ ਪੱਤਾ ਲੈ ਕੇ ਆਉਣਾ।
ਹਾਂ, ਮਾਰਕੀਟ ਦਾ ਗੇੜਾ ਆ ਗਿਆ ਨਾ, ਸੌਦਾ ਪੱਤਾ ਲੈ ਕੇ ਆਉਣਾ। ਤੇ ਨਿਬੇੜ ਲਈ ਕੰਮ।
ਹਾਂਜੀ
ਅੱਜ ਆਪਣੇ ਘਰੇ ਪ੍ਰਾਹੁਣੇ ਨੇ ਵੀ ਆਉਣਾ, ਗੈਸਟ ਨੇ ਆਉਣਾ, ਤੇ ਮੈਂ ਵੀ ਕੰਮ ਕਰਨ ਨਿਬੇੜ ਲਵਾਂ।
ਹਾਂਜੀ।
ਐਦਾਂ ਹੁੰਦਾ ਨਾ ਜੇ ਆਪਾਂ ਨੂੰ ਕੋਈ ਬੰਦਾ ਮਿੱਤਰ ਦੋਸਤ ਆਪਣਾ ਫੋਨ ਕਰਕੇ ਗੈਸਟ ਆਪਣਾ ਆਉਂਦਾ ਵੀ ਅਸੀਂ ਆ ਰਹੇ ਹਾਂ, ਤਾਂ ਆਪਣਾ ਫਰਜ਼ ਬਣਦਾ ਆਪਾਂ ਆਉਣ ਤੋਂ ਪਹਿਲਾਂ ਆਪਣਾ ਕੰਮ ਨਿਬੇੜ ਲਈਏ, ਫਿਰ ਬੰਦਾ ਘੜੀ ਬੈਠੇ ਕੋਲ ਗੱਲਾਂ ਬਾਤਾਂ ਮਾਰ ਹੁੰਦਾ, ਹਨਾ?
ਹਾਂਜੀ। ਨਬੇੜ ਲਿਆ। ਹਾਂਜੀ।
ਤੇ ਤੁਸੀਂ ਨਿਬੇੜ ਲਓ ਆਪਣਾ, ਤੇ ਮੈਂ ਪੀ ਕੇ ਜਿਨਸੈਂਗ ਤੇ ਆਪਾਂ ਵੀ ਆਪਣਾ ਕੰਮ ਕਰ, ਮੈਂ ਸਮਾਨ ਜਿਹੜਾ ਲਿਆਉਣੇ ਵਾਲਾ ਮੈਂ ਸਾਰੀ ਇੱਕ ਵਾਰ ਦੁਕਾਨ ਸੈੱਟ ਕਰ ਦਿੰਦਾ, ਠੀਕ ਹੈ?
ਹਾਂਜੀ। ਲੈ ਆਓਗੇ। ਠੀਕ ਹੋ ਗਏ।
ਪਹਿਲਾਂ ਇੱਕ ਵਾਰ ਰੁਕ ਕੇ ਆਪਾਂ ਆਪਣੀ ਗੱਡੀ ਦੇ ਵਿੱਚ ਮੇਰੇ ਤੋਂ ਟੈਂਕੀ ਫੁੱਲ ਕਰਾ ਦੇ ਤੇਲ ਦੀ। ਜਿਹੜੇ ਪੰਪ ਤੇ ਆਪਾਂ ਆਏ ਨੇ, ਪੰਪ ਤੇ ਤੇਲ ਸਸਤਾ ਹੈ ਆਮ ਉਧਰਲੇ ਆਪਣੇ ਪੰਪਾਂ ਦੇ ਨਾਲੋਂ। ਇੱਥੇ ਰੁਕੇ ਆਪਾਂ ਇੱਕ ਵਾਰੀ। ਕਹਿੰਦਾ ਇਹ ਪੰਪ ਤੇ ਡੀਜ਼ਲ ਪੈਣਾ ਨਹੀਂ, ਡੀਜ਼ਲ ਪਾਉਣ ਵਾਸਤੇ ਇਹਨੂੰ ਦੂਜੇ ਪੰਪ ਤੇ ਜਾਣਾ ਪੈਣਾ। ਬਾਬਾ ਨੇ
Avanti, avanti.
ਬਾਈ ਨੇ ਕਿਹਾ ਮੈਂ ਟੈਂਕੀ ਫੁੱਲ ਕਰ ਦੇ। ਦੇਖਦੇ ਆਪਾਂ ਹੁਣ ਕਿੰਨਾ ਤੇਲ ਪੈਂਦਾ ਜੀ। ਥੋੜਾ ਸੀਗਾ, ਗੱਡੀ ਰਿਜ਼ਰਵ ਆਪਣੀ ਲੱਗ ਹੀ ਸੀਗੀ। ਤੇ ਹੁਣ ਦਿਖਾਉਣਾ ਵੀ ਕਿੰਨਾ ਤੇਲ ਆਪਣੀ BMW ਗੱਡੀ ਟੈਂਕੀ ਵਿੱਚ ਪੈਂਦਾ। ਮੈਂ ਕਿਹਾ 100 120 ਯੂਰੋ ਦੇ ਵਿੱਚ ਇਹ ਟੈਂਕੀ ਆਪਣੀ ਇਹਦੀ ਫੁੱਲ ਹੋ ਜਾਣੀ ਹੈ।
ਗੱਡੀ ਦੇ ਹਾਲਾਤ ਮਿੱਤਰੋ ਕਿੱਦਾਂ ਦੇ ਬਣੇ ਹੋਏ। ਗੱਡੀ ਧੋਣ ਦਾ ਟਾਈਮ ਲੱਗਦਾ ਤੇ ਇਹਨਾਂ ਦਾ ਰੱਬ ਸਾਥ ਦਿੰਦਾ ਉੱਪਰੋਂ। ਜਿੱਦਾਂ ਸੋਚੀਦਾ ਵੀ ਗੱਡੀ ਧੋਣੀ ਆ, ਉਧਰ ਜਿਹੜੇ ਮੀਂਹ ਆਇਆ ਨਾ, ਚਾਰ ਛਿੱਟਾਂ ਆ ਜਾਣੀ ਹੈ ਤੇ ਨਹੀਂ ਫਿਰ ਜਦੋਂ ਮੀਂਹ ਪੈਣ ਲੱਗਦਾ ਫਿਰ ਲੱਗਦਾ ਵੀ ਗੱਡੀ ਧੋ ਹੋ ਗਈ ਮੀਂਹ ਦੇ ਨਾਲ ਆਪਣੇ ਆਪੇ। ਐਦਾਂ ਸਰਕਲ ਬਣਿਆ ਹੋਇਆ। 15-20 ਦਿਨ ਹੋ ਗਏ ਬਸ, ਅੱਜ ਧੋਣਾ, ਕੱਲ੍ਹ ਧੋਣਾ, ਕਦੇ ਧੁੱਪ ਕਦੇ ਛਾਂ, ਇਦਾਂ ਹੀ ਟਾਈਮ ਲੰਘ ਜਾਂਦਾ ਬਸ ਇਹਦਾ। ਤੇ ਹਲੇ 60 ਯੂਰੋ ਦਾ ਤੇਲ ਹੁਣ ਪਿਆ, 36 ਲੀਟਰ ਤੇਲ ਪਿਆ 60 ਯੂਰੋ ਦਾ। ਖਾਲੀ ਹੋਈ ਗੱਡੀ, ਭੁੱਖ ਹੀ ਲੱਗਦੀ ਆ ਮੈਨੂੰ। ਤੇਲ ਮਿੱਤਰੋ ਪਹਿਲੇ ਵਿੱਚ 92 ਯੂਰੋ ਦਾ ਤੇ 55 ਲੀਟਰ ਤੇਲ ਪੈ ਗਿਆ। ਇਹਦਾ ਮਤਲਬ ਵੀ ਜਦੋਂ ਗੱਡੀ ਰਿਜ਼ਰਵ ਵੀ ਲੱਗਦੀ ਹੈ ਨਾ, ਉਦੋਂ ਵੀ ਗੱਡੀ ਵਿੱਚ ਤੇਲ ਕਾਫੀ ਹੁੰਦਾ ਹੈ। ਪਰ ਜੇ ਆਪਾਂ ਤੇਲ ਦੇ ਮਿੱਤਰੋ ਰੇਟ ਦੀ ਗੱਲ ਕਰੀਏ ਨਾ, ਆਪਣੇ ਪੰਜਾਬ ਨਾਲ ਇੰਡੀਆ ਦੇ ਨਾਲ ਕੰਪੇਅਰ ਕਰੀਏ ਤਾਂ ਇੱਥੇ 1 ਯੂਰੋ 65 ਪੈਸੇ ਲੀਟਰ ਹੈ। ਮੰਨ ਲਓ ਵੀ 100, ਹੁਣ ਤਾਂ 100 ਦੇ ਉੱਪਰ ਹੈ ਰੇਟ ਵੀ ਹੈ ਉਹਦਾ, 150, 165 ਰੁਪਏ ਲੀਟਰ ਤੇਲ ਹੈ। ਤੇ ਘਰੋਂ ਫੋਨ ਆ ਗਿਆ, ਡੈਡੀ ਦੀ ਵੀਡੀਓ ਕਾਲ ਆਈ ਆ। ਹਾਈ, ਸਤਿ ਸ਼੍ਰੀ ਅਕਾਲ ਜੀ।
ਅੱਛੀ ਖਾਣਾ ਕੀ ਹਾਲ ਹੈ?
ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ ਵਧੀਆ।
ਕੀ ਕਰਦੇ ਪਏ ਜੀ?
ਇਹ ਦੇਖ।
ਸੋਫੇ। ਆਹ ਵਾਲਾ ਸਮਾਨ ਲਈ ਵੀ ਲਿਆਂਦਾ ਮਿੱਤਰੋ ਆਪਣੇ, ਇਹੀ ਘੱਟ ਸੀਗਾ ਆਪਣੇ, ਚੈਰਸ ਦੀ ਪੇਟੀ ਘੱਟ ਸੀਗੀ ਤੇ ਟੈਨਸ ਦੀ, ਦੋਨੇ ਬੀਰਾਂ ਫੁੱਲ ਸਟਰੋਂਗ ਨੇ ਇਹ। ਤੁਹਾਨੂੰ ਆਹ ਦੱਸਦਾ ਬੀਰ ਦੀ ਗੱਲ, ਤੁਹਾਨੂੰ ਇਹਦੀ ਕਦੇ ਵੀ ਕਿਸੇ ਪਾਸੇ ਐਡਵਰਟਾਈਜ਼ਮੈਂਟ ਨਹੀਂ ਮਿਲਣੀ, ਕੋਈ ਮਸ਼ਹੂਰ ਨਹੀਂ ਕਰਦੇ ਇਹ। ਤੇ ਬਹੁਤ ਸਟਰੋਂਗ ਬੀਰ ਇਹ ਆਪਣੀ ਘੱਟ ਸੀਗੀਆਂ ਦੋਏ। ਤੂੰ ਚੱਕ ਲੈ ਪੁੱਤ, ਪਾਣੀ ਚੱਕ ਲੈ। ਗੁਰਸ਼ਾਨ ਸਿੰਘ ਆ ਗਿਆ ਉੱਤੋਂ ਤੇ ਕੱਪੜਿਆਂ ਵਿੱਚ ਨਾ ਐਨ ਪੂਰੀਆਂ ਖੁਸ਼ਬੂਆਂ ਉੱਡਦੀਆਂ ਤੜਕਿਆਂ ਦੀਆਂ, ਮਸਾਲੇ ਹੀ ਮਸਾਲੇ ਰੜਕਦੇ ਨੇ ਐਨ, ਸਹੀ ਗੱਲ।
ਮਸਾਲੇ ਖੜੇ ਤੇ ਬੈਠੇ।
ਹਾਂ, ਇਹਨਾਂ ਮਿੱਤਰੋ ਗੱਲ ਪੱਕੀ ਆ, ਇਟਾਲੀਅਨ ਲੋਕ ਵੀ ਨਾ ਇਹ ਗੱਲ ਜੱਜ ਕਰਦੇ ਆ, ਜਿਹੜੇ ਘਰ ਆਪਣੇ ਲੋਕਾਂ ਦੇ ਕੋਲ ਹੁੰਦੇ ਆ ਨਾ, ਜਿੱਥੇ ਆਪਾਂ ਰਹਿ ਤੜਕੇ ਲੱਗਦੇ ਆਪਣੇ, ਕਹਿੰਦੇ ਆਪਣੇ ਤੜਕਾ ਇੰਨਾ ਹਾਰਡ, ਇੰਨਾ ਮਤਲਬ ਵੀ ਕੈੜਾ ਹੁੰਦਾ ਨਾ, ਕੰਧਾਂ 'ਚ ਸਮੈਲਾਂ ਵੜ ਜਾਣੀਆਂ। ਤੇ ਇਟਾਲੀਅਨ ਲੋਕ ਇਹ ਚੀਜ਼ ਜੱਜ ਕਰਦੇ ਆ। ਮੈਂ ਹੁਣ ਨਾ ਆਈ ਆਇਆ ਨਾ ਤੇ ਮੈਂ ਕਿ ਆ ਲੱਤੀ ਸਮੈਲ ਕੱਪੜਿਆਂ ਤੋਂ, ਕਿਉਂਕਿ ਨਾ ਤਿੱਖੀ ਜਾਂਦੇ ਹੁੰਦੇ ਮਸਾਲੇ। ਤੇ ਬਾਕੀ ਗੁਰਸ਼ਾਨ ਵੀ ਬਣਾਵੇ ਤਾਂ ਗੁਰਸ਼ਾਨ ਦਾ ਖੜਾ ਵੀ ਮਸਾਲੇ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਮਸਾਲੇ ਵਿੱਚ ਪਾ ਦਿੰਦਾ ਹੈ। ਫਿਰ ਗੱਲਬਾਤ ਨਾ ਉਤਲੇ ਲੈਵਲ ਦੀ ਹੋ ਜਾਂਦੀ ਯਾਰ।
ਖਾਸੇ ਸਰਕਾਰ ਦੀ ਹਲ ਤਾਂ ਹੈ ਨਹੀਂ ਤੇ ਦਾਲ ਦੂਲ ਚੀਨੀ ਤੇਜ ਪੱਤਾ ਪਾਇਆ ਨਹੀਂ ਹਲੇ।
ਹਜੇ ਅੱਧੇ ਮਸਾਲੇ ਵਿੱਚ ਪਾਏ ਨਹੀਂ ਹੈਗੇ ਨੇ। ਚਲੋ ਵੀ ਆਪਾਂ ਆਹ ਸਮਾਨ ਤਾਰੀਏ ਆਪਣਾ, ਤੇ ਆਹ ਚੱਕ ਲੈ ਬੇਟੇ, ਤੇ ਤੁਸੀਂ ਪਾਣੀ ਚੱਕ ਲਓ ਆਹ ਵਾਲਾ।
ਯੋਗੁਰਟ।
ਸਮਾਨ ਦੀ ਲਿਸਟ ਆਪਾਂ ਰਾਤ ਬਣਾਉਣ ਤੋਂ ਰਹਿ ਗਈ ਸੀਗੀ ਤੇ ਹੁਣ ਬਣਾ ਰਹੇ ਹਾਂ ਗੁਰਸ਼ਾਨ ਸਿੰਘ।
ਯੋਗੁਰਟ।
ਗੁਰਸ਼ਾਨ ਨੇ ਹੱਥ ਨੂੰ ਹਲਦੀ ਲਈ ਹੋਈ ਗੁਰਸ਼ਾਨ ਦੇ ਆਈ ਦੀ ਸਮੇਂ ਲਾਉਂਦੀ ਯਾਰ।
Patatine lete?
ਹਾਂ।
ਸਲਮੋਨੇ ਗੁਰਸ਼ਾਨ ਵੀ ਹੈਂਡ ਰਾਈਟਿੰਗ ਸਮਝ ਆ ਜੂਗੀ ਤੇ ਨਾਲ ਹੀ ਵਾਪਸ ਜਾਣਾ।
ਮੈਂ ਕਹਿੰਦਾ ਜਿਹਨਾਂ ਦੀ ਖਰਾਬ ਹੁੰਦੀ ਹੈ ਉੱਚੇ ਲੈਵਲ ਦੇ ਵਿਚਾਰ ਰੱਖਦੇ ਆ।
ਇਹ ਤਾਂ ਗੱਲ ਹੈ, ਡਾਕਟਰਾਂ ਦੀ ਤਾਂ ਹੀ ਲਿਖਾਈ ਸਮਝ ਨਹੀਂ ਆਉਂਦੀ ਹੈਗੀ, ਕਾਰਨ ਤਾਂ ਹੈ ਕੋਈ। ਤੇ ਅੱਜ ਆਪਾਂ ਸੁਪਲੀਆਂ ਮਿੱਤਰੋ ਬਣਾਤੀਆਂ। ਸੁਪਲੀਆਂ ਕਹਿੰਦੇ, ਸੁਪਲੀਆਂ ਜਿੰਨੇ ਵੀ ਆਪਣੇ ਖਾਂਦੇ ਆ ਨਾ, ਕਹਿੰਦੇ ਸੁਪਲੀ ਬਹੁਤ ਸਵਾਦ ਹੁੰਦੀ ਆ।
ਬੁਰੂ ਤਾਂ ਨਹੀਂ ਹਾਂਜੀ।
ਹਰਮਨ, ਸੁਪਲੀ ਕੀ ਪਾ ਦਿੰਦੇ ਕਹਿੰਦੇ ਸੁਪਲੀ ਸਵਾਦ ਘੈਂਟ ਬਣਦੀ ਹੈ ਨਾ।
ਘੈਂਟ ਘੈਂਟ ਬੰਦੇ। ਹਾਂਜੀ।
ਸਾਰੇ ਕਹਿੰਦੇ ਸੁਪਲੀ ਮਿੱਤਰੋ ਬਹੁਤ ਟੇਸਟੀ ਆ ਆਪਣੀ।
ਬਹੁਤ।
ਸਹੀ ਗੱਲ ਹੈ। ਜਿਹੜੇ ਆਪਣਾ ਇਹ ਚ ਆਪਣੀ ਉਹ ਹੈ, ਕੀ ਹੁੰਦੇ ਜਿਹੜੀ ਕਹਿੰਦੇ ਹੁੰਦੇ ਆਪਾਂ ਉਹ ਰੈਸਪੀ, ਰੈਸਪੀ ਇਹਦੀ ਸਪੈਸ਼ਲ ਰੈਸਪੀ ਆ ਤੇ ਬਿਲਕੁਲ ਵੱਖਰੀ ਰੈਸਪੀ ਆ।
ਕੀ ਚੀਜ਼? ਰੈਸਪੀ ਹੈ।
ਤੇ ਤੁਸੀਂ ਮਿੱਤਰੋ ਜਰੂਰ ਟੇਸਟ ਕਰਕੇ ਜਾਇਓ ਆਗੇ। ਜਿਹੜਾ ਇੱਕ ਖਾਂਦਾ ਨਾ, ਇੱਕ ਕਾ ਸਰਦਾ ਨਹੀਂ, ਅਗਲਾ ਕਹਿੰਦਾ ਇੱਕ ਹੋਰ ਖਾਣੀ ਯਾਰ, ਇੰਨੀ ਘੈਂਟ ਬਣਦੀ ਆ। ਜਿਹੜੀ ਕਫੇ ਦੀ ਮਸ਼ੀਨ ਹੈ ਮਿੱਤਰੋ, ਸਾਫ਼ ਕਰਨੀ ਪੈਂਦੀ ਆ। ਦੇਖੋ ਇੱਧਰ ਆਹ ਥੱਲੇ ਸਾਰੀ ਕਫੇ ਵਿੱਚ ਇਹਦੇ ਆ। ਇਹ ਇਦਾਂ ਖੁੱਲੀ ਜਾਂਦੀ ਹੈ ਸਿੰਪਲ, ਇਹ ਇਦਾਂ, ਤੇ ਸਾਰੇ ਕੈਪਸੂਲ ਦੇ ਵਿੱਚ ਪਏ ਆ। ਇਹਨੂੰ ਆਪਾਂ ਹੁਣ ਆ ਦੇਖੋ, ਇਹ ਥੱਲੇ ਸਾਰੀ ਕਫੇ ਪਈ, ਤੁਹਾਨੂੰ ਮੈਂ ਦਿਖਾਉਣਾ ਇਹ 'ਚ ਹੁਣ। ਜਾਣੀ ਕਿ ਸਾਫ਼ ਕਰਨੀ ਪੈਂਦੀ ਹੈ, ਦਿਨ ਦੇ ਵਿੱਚ ਇੱਕ ਵਾਰ ਸਾਫ਼ ਕਰਨੀ ਹੈ ਇਹਨੂੰ। ਚਾਹ ਪੀਣੀ ਵੀ ਉਹ ਮਾੜੀ ਸਾਫ਼ ਵੀ ਕਰਿਆ ਕਰੋ, ਪਤੀਲੇ ਪਤੂਲੇ ਚਾਹ ਦੇ ਮਾਂਜ ਲਿਆ ਕਰੋ
ਹਾਂਜੀ।
ਹਾਂ ਵੀਰੇ।
ਨਿਆਣਿਓ। ਆਹ ਤਾਂ ਪਤੀਲਾ ਹੀ ਹੈ ਚਾਹ ਵਾਲੇ ਇੱਕ ਲੇਖੇ ਦਾ। ਇਹ ਖਾਲੀ ਕਰਕੇ ਆਪਾਂ ਨਾ ਵਿੱਚੋਂ ਆਪਕੋ ਦਿਖਾਤਾ ਹੂੰ ਮੈਂ। ਦੇਖੋ, ਆ ਦੇਖੋ, ਕਰੋ ਚੈੱਕ ਫਿਰ। ਆ ਵੀ ਹੈਗਾ ਨਾਲੇ ਆਪਣਾ ਢੱਕਣ। ਆ ਦੇਖ, ਇਹ ਸਾਰੀ ਚੰਗੀ ਤਰ੍ਹਾਂ ਧੋ ਕੇ ਗੱਲ ਬਣਨੀ ਹੈ ਇਹਦੇ ਨਾਲ। ਏਦਾਂ। ਲਓ ਬਈ, ਜਾਣੀ ਕਿ ਇਹਨੂੰ ਏਦਾਂ ਰੋਜ਼ ਹਰਮਨ ਇੱਕ ਵਾਰੀ ਮਾਰ ਦਿਨ ਚ ਨਾ, ਜਾਂ ਸ਼ਾਮ ਨੂੰ ਆਪਾਂ ਮੈਂ ਦਿਨ ਚਾਹ ਪੀਤੀ, ਸ਼ਾਮ ਦਾ ਸਾਰਾ ਕੰਮ ਨਿਬੜ ਕੇ ਸਾਫ਼ ਕਰਤੀ ਬਸ ਖੋਲ ਕੇ ਏਦਾਂ ਹੀ
ਬਾਹਰ ਹੀ ਰੱਖ ਦੂੰ ਮੈਂ ਨਾ, ਸੁੱਕ ਜੂਗਾ।
ਸੁੱਕੇ ਦੇ ਵਿੱਚ ਰੱਖ ਦਿੰਦੇ ਆਪਾਂ ਨੇ, ਵਿੱਚ ਫਿੱਟ ਕਰ ਦਿੰਦੇ ਆਪਾਂ ਨੇ ਤੇ ਇਹ ਏਦਾਂ ਤੇ ਸਿੰਪਲ ਏਦਾਂ। ਜੇ ਪਾਣੀ ਪਾਉਣਾ ਇਹ ਵਿੱਚ, ਪਾਣੀ ਇੱਧਰ ਨੂੰ ਪੈਣਾ ਇੱਥੇ ਨੂੰ। ਇਹ
ਸਾਰੇ।
ਆਹ ਖੋਲ ਦੇਣਾ ਇੱਥੋਂ। ਆਹ ਦੇਖੋ, ਇਹ ਚ ਪਾਣੀ ਬਣੇ, ਵਿੱਚ ਫਿਲਟਰ ਵੀ ਲੱਗੇ ਨਾਲ ਇਹਦੇ। ਅੱਗੇ ਨਾ ਜਿਹੜੀ ਮਸ਼ੀਨ ਆਪਣੇ ਪਹਿਲਾਂ ਸੀਗੀ ਨਾ, ਉਹ ਚ ਇਕੱਲਾ ਪਾਣੀ ਪੈਂਦਾ ਦਾ ਬੋਤਲ ਵਾਲਾ ਵੀ, ਉਹ ਚ ਜਿਹੜਾ ਹੁੰਦਾ ਨਾ ਕਕਾਓ, ਕੀ ਹੁੰਦਾ ਸੀ ਨਾ ਉਹ ਜਿਹੜਾ ਵਿੱਚ ਪੈਂਦਾ
ਕੱਪੜੇ।
ਕਲਕਾਰੇ, ਕਲਕਾਰੇ ਵਿੱਚ ਪੈ ਜਾਂਦਾ। ਕਲਕਾਰੇ ਹੁੰਦਾ ਵੀ ਜਿਹੜੀ ਆਪਣੀ ਕੀ ਹੁੰਦਾ ਕਿ ਦੱਸ ਪੰਜਾਬੀ ਕਲਕਾਰੇ,
ਕਿੱਦਾਂ, ਮੈਨੂੰ ਸਮਝ ਨਹੀਂ ਲੱਗੀ।
ਜਿਹੜਾ ਵੀ ਜਮ ਚਿੱਟਾ ਚਿੱਟਾ ਜੰਮ ਜਾਂਦਾ ਪਾਣੀ, ਕੀ ਹੁੰਦਾ ਉਹ?
ਹਾਂ, ਕਾਈ।
ਮੈਲ ਜੀ।
ਮੈਲ ਨਹੀਂ, ਇਟਾਲੀ ਦੇ ਕਲਕਾਰੇ ਕਹਿੰਦੇ ਉਹਨੂੰ, ਪੰਜਾਬੀ ਕੀ ਕਹਿੰਦੇ?
ਨਹੀਂ, ਮੈਲ ਨਹੀਂ। ਉਹਨੂੰ ਕਹਿੰਦੇ ਆ ਜੀ
ਮਤਲਬ ਉਹ ਜੰਮ ਜਾਂਦਾ ਵਿੱਚ ਇਹਦੇ।
ਉਹ ਜੀ, ਹਾਂਜੀ।
ਹੁਣ ਇਹ 'ਚ ਫਿਲਟਰ, ਹਾਂਜੀ, ਹੁਣ ਆਹ ਮਸ਼ੀਨ ਨੇ ਫਿਲਟਰ ਲਾਤਾ ਉਹਨਾਂ ਨੇ, ਤੁਸੀਂ ਜਿਹੜਾ ਮਰਜ਼ੀ ਪਾਣੀ ਪਾਈ ਜਾਓ, ਤੁਹਾਨੂੰ ਕੋਈ ਦਿੱਕਤ ਨਹੀਂ।
ਨਹੀਂ, ਪਤਾ ਨੀ ਕੀ ਯਾਰ ਮੈਨੂੰ ਕੀ ਯਾਰ।
ਲੱਭ ਭਰ ਲੈਣੇ ਆਪਾਂ ਟੂਟੀ ਦੇ।
ਪੱਥਰੀ ਜੰਮ ਜਾਂਦੀ ਹੈ ਨਾ ਵਿੱਚ।
ਹਾਂ ਪੱਥਰੀ, ਹਾਂ ਪੱਥਰ ਵਾਲਾ, ਪੱਥਰ ਵਾਲਾ ਲੈ ਭਰ ਲੈ ਇਹਨੂੰ, ਉੱਪਰ ਤਾਂ ਭਰ ਲੈ।
ਹਾਂਜੀ।
ਠੀਕ ਹੈ। ਹਾਂਜੀ, ਤੁਹਾਡੀ ਹੋ ਗਈ ਤਿਆਰੀ?
ਹਾਂਜੀ ਹਾਂਜੀ ਤਿਆਰ।
ਠੀਕ ਹੋ ਗਿਆ। ਵਿਸ਼ਾਲ ਦਾ ਕਫੇ ਦੀ ਮਸ਼ੀਨ ਸਾਫ਼ ਕਰਦਾ, ਸਾਫ਼ ਕਰਾਈ ਯਾਰ। ਜਿਹੜਾ ਮਰਜ਼ੀ ਪਾਣੀ ਪਾ ਲਓ ਇਹ 'ਚ, ਕਹਿੰਦੇ ਕੋਈ ਚੱਕਰ ਨਹੀਂ ਪੈਂਦਾ ਇਹਦਾ।
ਉਹਨਾਂ ਨੇ ਪਹੁੰਚਣਾ 1 ਵਜੇ। ਟਾਈਮ ਕਿੰਨਾ ਹੋ ਗਿਆ? ਟਾਈਮ 12:45 ਹੋ ਗਿਆ, ਤਾਂ 15 ਮਿੰਟ ਤੱਕ ਆਣਾ ਉਹਨਾਂ ਨੇ।
ਸਹੀ ਹੈ ਜੀ।
ਠੀਕ ਹੋ ਗਿਆ। ਚਾਹ ਤਾਂ ਨਹੀਂ ਪੀਣੀ ਹੈਗੀ?
ਨਹੀਂ ਜੀ, ਚਾਹ ਨਾ।
ਜਿਨਸੈਂਗ ਕੁਝ ਵੀ ਨਹੀਂ ਪੀਣਾ ਹੈਗਾ। ਇਹ ਰੋਟੀ ਦਾ ਟਾਈਮ ਹੈ, ਗੱਲ ਵੀ ਤੇਰੀ ਸੱਚੀ ਆ।
ਰੋਟੀ ਦਾ ਟਾਈਮ ਹੈ ਜੀ।
ਲਓ ਬਈ, ਆ ਫਿੱਟ ਹੋ ਗਿਆ ਤਾਂ ਢੱਕਣ ਫਿੱਟ ਹੋ ਗਿਆ। ਓਕੇ ਹੋ ਗਿਆ। ਦੇਖ ਜੇ ਚੱਲ ਮਸ਼ੀਨ ਆਪਣਾ ਟੈਂਪਰੇਚਰ ਸਹੀ ਕਰਨ ਲੱਗੀ ਆ। ਚੱਲ ਪੁੱਤਰੀ, ਪਾਇਆ ਬੂਟ, ਭਰਦੀ ਬੂਟ ਪਾਇਆ ਤੇ ਆਪਾਂ ਇੱਕ ਵਾਰੀ ਨਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਸਮਾਨ ਐਰੋਸਪੇਨ ਵਾਲਾ ਇਹ ਵੀ ਆਪਾਂ ਲਿਆਈਏ, ਠੀਕ ਹੈ?
ਸਹੀ ਹੈ ਜੀ।
ਫਿਰ ਬਾਅਦ ਚ ਵਿਹਲੇ ਬੈਠਾ ਘੜੀ ਗੱਲਾਂ ਬਾਤਾਂ ਮਾਰਾਂਗੇ, ਠੀਕ ਹੈ? ਪਾਇਆ ਪੁੱਤ ਬੂਟ, ਜਾਓ। ਉੱਡ ਕੇ ਉੱਡ ਕੇ ਉੱਡ ਕੇ ਮਿਲਖਾ ਸਿੰਘ ਬਣ ਜਾ ਇੱਕ ਵਾਰੀ।
ਚਾਬੀ ਚਾਬੀ ਚਾਬੀ।
ਚਾਬੀ
ਚਾਬੀ ਨਹੀਂ ਮੇਰੇ ਕੋਲ, ਮੈਂ 10 ਰੁਪਏ ਲੈ ਕੇ ਆਈ ਸੀ ਦੁੱਧ ਵਾਸਤੇ।
ਮੈਂ ਲਿਆਉਂਗਾ ਮਾਰਕੀਟ ਤੋਂ ਆਉਣ ਲੱਗਿਆ।
ਓਕੇ ਜੀ।
ਅੱਜ ਆਪਾਂ ਨੂੰ ਮਾਰਕੀਟ ਤੋਂ ਨਾ ਆਹ ਵਾਲਾ ਦੁੱਧ ਮਿੱਤਰੋ ਮਿਲ ਗਿਆ। ਬਹੁਤ ਘੱਟ ਚਾਂਸ ਹੈ ਦੁੱਧ ਮਿਲੇ, ਬਹੁਤ ਘੈਂਟ ਦੁੱਧ ਹੈ ਮਿੱਤਰੋ। ਆਪਾਂ ਨੇ ਲੈ ਲਿਆ 5 ਲੀਟਰ, 1 2 3 4 5 ਲੀਟਰ ਦੁੱਧ ਲੈ ਲਿਆ ਤੇ ਬਾਕੀ ਆਹ ਵਾਲਾ ਸਾਰਾ ਸਮਾਨ ਲੈ ਲਿਆ, ਕੁਛ ਆਹ ਦੁੱਧ ਲੈ ਲਿਆ ਚਾਹ ਚੂ ਵਾਸਤੇ ਤੇ ਬਾਕੀ ਸਮਾਨ ਹੁਣ ਗੁਰਸ਼ਾਨ ਸਿੰਘ ਆਪਣਾ ਟਿਕਾ ਰਿਹਾ ਹੈ।
ਇਹਦੇ ਕੋਲ ਮੈਂ ਨਾ ਆਈ ਹੈ ਬੱਚੀ, ਬੀਬੀ ਕੋਲ ਆਈ ਹੈ ਬੱਚੀ।
Solo questo lei può passare? Prego, prego, prego. ਕਈ ਵਾਰ ਮਤਾ ਵਾਂਗੂ ਸਮਾਨ ਥੋੜੀ ਕਦੇ ਚੀਜ਼ ਹੁੰਦੀ ਆ ਤਾਂ ਆਪਾਂ ਉਹਨੂੰ ਕ੍ਰਾਸ ਕਰ ਦਈਏ ਕਿ ਨਿਕਲ ਜਾਓ, ਅੱਗੇ ਚਲੇ ਜਾਓ। ਤੇ ਆਪਾਂ ਲੈ ਲਿਆ ਸੈਲਮਨ ਮੱਛੀ ਨਾਲੇ। ਲੈ ਵੀ ਗੁਰਪ੍ਰੀਤ ਸਿੰਘ ਮਿੱਤਰੋ ਪਹੁੰਚ ਗਿਆ ਆਪਣੇ ਕੋਲ। ਸ਼ਾਨ ਖੋਲ ਟਾਕੀ ਵੀਰ ਦੀ।
ਖੋਲ ਦੇ।
ਹੈਂ,
ਮੈਂ ਤਾਂ ਤੁਸੀਂ ਰਹੀ ਹੱਥ ਨਾਲ ਟੱਚ।
ਮੈਂ ਕਿਹਾ ਟਾਕੀ ਖੋਲ ਦੇ ਵੀਰ ਦੀ, ਲਾਰੇ ਲਾਉਂਦੇ ਨੂੰ ਦਿਨ ਲੰਘੀ ਬਹੁਤ ਜ਼ਿਆਦਾ। ਕਿੱਦਾਂ ਗੁਰਪ੍ਰੀਤ ਸਿੰਘ? ਠੀਕ ਠੀਕ, ਚੜ੍ਹਦੀ ਕਲਾ।
ਵਧੀਆ ਜੀ ਵਧੀਆ।
ਹੋਰ ਗੁਰਪ੍ਰੀਤ ਕਿੱਦਾਂ?
ਕੀ ਹਾਲ ਹੈ? ਵਧੀਆ ਜੀ ਵਧੀਆ।
ਮਾਮਾ ਦਿਖਣਾ ਹੀ ਰਹਿ ਗਿਆ।
ਬਸ ਜੀ ਬਿਜ਼ੀ ਹੋਏ।
ਹੱਦ ਕਰਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ ਹੈ।
ਹੋਰ ਸਿਹਤਾਂ ਕਿਵੇਂ, ਚੜ੍ਹਦੀ ਕਲਾ?
ਵਧੀਆ ਜੀ ਵਧੀਆ।
ਬਹੁਤ ਇੰਤਜ਼ਾਰ ਕਰਵਾਇਆ ਸੀ, ਤੇ ਲੱਗੇ ਹੋਏ ਆ, ਤੁਹਾਡੀ ਵੇਟ ਕਰਦੇ ਆ।
ਮੈਂ ਤਾਂ ਗੁਰਪ੍ਰੀਤ ਨੂੰ ਬਹੁਤ ਦਿਨਾਂ ਦੀ ਕਹਿੰਦੀ ਸੀ, ਮੈਂ ਕਿਹਾ ਆਪਾਂ ਜਾ ਕੇ ਆਉਣਾ।
ਹਾਂ,
ਕਹਿੰਦਾ ਚੱਲਾਂਗੇ ਕਿਸੇ ਦਿਨ ਬਸ।
ਹੋਰ ਠੀਕ ਆ?
ਉਹ ਵੀ ਕਿੱਦਾਂ ਕਹੀ ਜਾਂਦਾ ਆ, ਕੱਲ ਨੂੰ ਵੀਰੇ, ਬਸ ਪਰਸੋਂ ਨੂੰ ਵੀਰੇ, ਕਰਦੇ ਕਰਦੇ ਨੇ ਕਿੰਨੇ ਦਿਨ ਕੱਢਤੇ।
ਬਸ ਠੰਡ ਕਰਕੇ ਏਦਾਂ ਹੀ ਹੋਈ ਜਾਂਦਾ ਹੈ ਨਾ।
ਹਾਂ ਹੈ ਗੁਰਪ੍ਰੀਤ ਸਿੰਘ, ਕਿੰਨੇ ਦਿਨ ਕੱਢਤੇ?
ਹਾਂਜੀ।
ਅੱਜ ਕੱਲ, ਅੱਜ ਕੱਲ, ਅੱਜ ਕੱਲ।
10 ਦਿਨ ਹੋ ਗਏ, ਛੁੱਟੀਆਂ ਖਤਮ ਹੋ ਗਈਆਂ ਕੱਲ।
ਦੇਖ ਲੈ ਇਹ ਵੀ ਗੱਲ।
ਜਿੱਦਣ ਸ਼ੁਰੂ ਹੋਈਆਂ ਸੀ ਉਦੋਂ ਕਰਿਆ।
ਹਾਂ ਚੱਲੀਏ ਆਂਟੀ ਫਿਰ।
ਹਾਂ ਚਲੋ ਜੀ।
ਆਓ ਜੀ ਆਓ। ਹੋਰ ਵੀ ਤੇ ਸਿਹਤਾਂ ਕਾਇਮ ਨੇ, ਚੜ੍ਹਦੀ ਕਲਾ, ਘਰ ਪਰਿਵਾਰ, ਇੰਡੀਆ, ਸਹੁਰਾ ਪਰਿਵਾਰ ਠੀਕ ਠਾਕ ਹੈ?
ਹੋਰ ਜੀ ਬਸ ਵਧੀਆ ਹਾਂਜੀ। ਐਨ ਸਭ ਠੀਕ, ਸਭ ਠੀਕ ਐਨ ਠੀਕ ਆ।
ਚੱਲ ਵਧੀਆ। ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹਦੇ ਗੁਰਪ੍ਰੀਤ ਆ ਗਿਆ। ਦੇ ਜੋੜੋਂ ਦੇ ਮਿਲਿਆ ਮੈਨੂੰ, ਹੁਣੇ ਬੋਲਣ ਵੀ ਲੱਗ ਗਿਆ।
ਹਾਂ, ਸਹੀ ਹੈ।
ਗੁਰਪ੍ਰੀਤ ਵੀ ਮੈਂ ਕਹਿੰਦੀ ਬਹੁਤ ਟਾਈਮ ਬਾਅਦ ਆਇਆ ਹੁਣ।
ਹਾਂਜੀ, ਮੈਨੂੰ ਵੀ ਕਾਫੀ ਟਾਈਮ ਹੋ ਗਿਆ ਗੁਰਪ੍ਰੀਤ ਨੂੰ ਵੀ।
ਹੋਰ ਕੀ ਆਈ ਉਹਦੇ ਪਛਾਣ ਦਾ ਵੀ ਹੈ ਨਹੀਂ। ਬੈਠੋ ਕਿਤੇ,
ਬੈਠੋ ਜੀ।
ਬੈਠੋ ਬੈਠੋ, ਉਧਰ ਹੋ ਗਿਆ। ਕੌਣ ਆ ਗਿਆ ਬੇਨਤੀ? ਹੋਰ ਸੁਣਾ ਗੁਰਪ੍ਰੀਤ, ਜੋਤ ਲਿਆਉਣਾ ਸੀਗੇ ਡੈਡੀ ਹੋਣੀ।
ਹੋਰ ਸਾਰੇ ਲੱਗੇ ਹੋਣੇ ਸੀ ਨਾ।
ਬਹੁਤ ਕੰਮ ਲੱਗੇ ਹੋਏ ਸੀ।
ਇਹ ਡੈਡੀ
ਇਹ ਤੁਸੀਂ ਸਾਰਾ ਟੇਬਲ ਦਾ ਭਰਤਾ ਸਬਜ਼ੀਆਂ ਦੇ ਨਾਲ ਹੈ। ਹੁਣ ਪਾਣੀ ਕਿੱਥੇ ਰੱਖੋ ਤੁਸੀਂ ਦੱਸੋ ਪਹਿਲਾਂ ਮੈਨੂੰ।
ਪਾਣੀ ਬਾਅਦ ਚ ਪੀ ਲਵਾਂਗੇ।
ਚਾ ਗੁਰਪ੍ਰੀਤ, ਬਹੁਤ ਰੀਝ ਨਾਲ ਗੁਰਸ਼ਾਨ ਵੀ ਨੇ ਬਣਾਇਆ ਸਮਾਨ ਬਾਈ ਤੇਰੇ ਵਾਸਤੇ। ਆ ਕਹਿੰਦਾ ਮਟਰ ਵੀ ਤਾਂ ਆਪ ਬਣਾਇਆ ਸਪੈਸ਼ਲ, school ਨਹੀਂ ਗਿਆ ਅੱਜ ਉਹ।
Thank you, thank you ਜੀ।
ਚੱਕੋ ਫਿਰ, ਲਿਆ।
ਚੱਕੋ ਜੀ।
ਨਾ ਨਾ, ਪਿੱਛੇ ਕਰੋ।
ਕੋਈ ਨਹੀਂ, ਲੈ ਲੈਣੀ ਆ।
ਸੋ ਤੁਸੀਂ ਵੀ ਆ ਜਾਓ ਉੱਧਰ।
ਬਸ ਕੋਈ ਨਹੀਂ, ਤੁਸੀਂ ਖਾਓ ਜੀ, ਤੁਸੀਂ ਬੈਠੋ। ਇੱਕ ਛੋਟੀ ਪਲੇਟ ਹੋਰ।
ਗੁਰਸ਼ਾਨ ਵੀ ਤੁਸੀਂ ਅੱਜ ਚੱਕਰ ਪੁੱਤ ਨਾਲੇ ਆਏ, ਪਾਪਾ ਦੇ ਨਾਲੇ ਆ। ਅੱਛਾ ਯਾਰ, ਸੰਗਤ ਕਰਦੇ
Vlog ਚ ਨਹੀਂ ਖਾਂਦਾ ਮੈਂ।
ਹੈ। ਇਹ Vlog ਦੇ ਬਾਅਦ ਗੁਰਪ੍ਰੀਤ ਤੇ ਤੋਂ ਸਿੱਖ ਗਿਆ ਗੱਲਾਂ, ਕੋਈ ਗੱਲਾਂ।
Vlog ਚ ਨਹੀਂ।
ਚੱਕ ਪਤਾ ਲੈ,
ਸੰਗ ਜਾਂਦਾ ਹੈ।
ਖਾਓ ਖਾਓ।
ਚੱਕੋ ਚੱਕੋ, ਕੋਈ ਗੱਲ ਨਹੀਂ, ਮੈਂ ਚੱਕ।
ਤੇ ਨਾ ਆ ਜਾ ਤੂੰ ਵੀ।
ਬੈਠੋ ਜੀ, ਤੁਸੀਂ ਖਾ ਲਓ, ਗਰਮ ਗਰਮ ਲੈ।
ਰੋਟੀ ਪਾਣੀ ਖਾ ਕੇ ਮਿੱਤਰੋ ਆਪਾਂ ਨੂੰ ਗਰਾਊਂਡ 'ਚ ਪਹੁੰਚ ਗਏ ਸੀਗੇ ਹੁਣ। ਤੇ ਗੁਰਸ਼ਾਨ ਵੀ ਕਹਿੰਦਾ ਵੀ ਪਰਸੋਂ ਖੇਲ ਕੇ ਨਾ ਮਜ਼ਾ ਬਹੁਤ ਆਇਆ, ਤੇ ਅੱਜ ਕਹਿੰਦਾ ਵੀ ਆਪਾਂ ਫੇਰ ਦੁਬਾਰਾ ਮੈਚ ਲਾਉਣਾ ਹੈ। ਤੇ ਅੱਜ ਆਪਣਾ ਗੁਰਪ੍ਰੀਤ ਸਿੰਘ ਵੀ ਆਏ ਆ। ਬੋਲਿੰਗ ਕਰਨੀ, ਬੈਟਿੰਗ ਕਰਨੀ ਪਹਿਲਾਂ?
ਹਾਂਜੀ, ਕੋਈ ਨਹੀਂ, ਦੇਖ ਲੈਂਦੇ।
ਅੱਜ ਪਹਿਲਾਂ ਪੁੱਗੋ ਆ ਜਾ ਫਿਰ, ਪੁੱਗੋ ਆਇਓ।
ਚਲੋ। ਮਿਲੇ ਮਿਲੇ ਸਾਥੀ ਨਾ ਮਿਲੇ ਚੋਰ,
ਚੋਰ
ਮਿਲੇ ਮਿਲੇ ਸਾਥੀ ਨਾ ਮਿਲੇ ਚੋਰ।
ਬੈਟਿੰਗ ਮੇਰੀ।
ਪਹਿਲ ਚਲੋ ਆਪਾਂ ਬੋਲਿੰਗ ਜਾਂ ਫੀਲਡਿੰਗ ਕਰ ਲੈਂਦੇ ਹਾਂ।
ਬੈਟਿੰਗ ਗੁਰਸ਼ਾਨ ਵੀਰ ਦੀ।
ਲਿਓ ਬਾਲ।
ਨਾ, ਬੋਲਿੰਗ ਪਹਿਲਾਂ ਮੈਂ ਕਰਾਂਗਾ, ਪਹਿਲਾ ਓਵਰ ਮੈਂ ਕਰਾਂਗਾ।
ਠੀਕ ਹੈ।
ਸਿੱਧੀ ਟੱਕਰ ਹੋ ਗਈ ਹੁਣ ਸੋਈ ਅਖਤਰ ਦੀ ਤੇ ਰਾਹੁਲ ਦ੍ਰਵਿੜ ਦੀ।
ਤੇ ਰਾਹੁਲ ਦ੍ਰਵਿੜ ਦੀ। ਨਹੀਂ ਨਹੀਂ, ਇੰਜ਼ਮਾਮ ਉਲ ਹੱਕ।
ਮੈਂ ਤਾਂ ਖੇਲਿਆ ਹੀ ਨਹੀਂ।
ਚੱਲ ਪਹਿਲਾਂ ਰੋਟੀ ਖੜਾਈ ਆ, ਹੁਣ ਰੋਟੀ ਕੱਢਦੇ ਸਾਰੀ ਆਪਾਂ, ਮਟਰ ਪਨੀਰ ਸਾਰੇ ਕੱਢਦੇ ਹੁਣ।
ਮੈਂ ਖੇਲਿਆ ਹੀ ਬਹੁਤ ਹੋ ਗਿਆ।
ਚੱਲ ਹੋ ਸਾਹਮਣੇ ਕਰ।
ਚਲੋ ਦੇਖ ਬੁਆ ਹੁਣ ਤਾਂ
ਚਲੋ, ਕਿਹੜੀ ਬਾਲ ਫਾਸਟ ਆ, ਕਿਹੜੀ ਬਾਲ ਆ ਬਈ?
ਚਲੋ।
ਨਾਰਮਲ ਯਾਰ, ਪਹਿਲੀ ਆ।
ਨਾਰਮਲ। ਵਿਕਟ ਇੱਕੋ ਰੱਖਿਆ, ਮਤਲਬ ਕਿ ਆਪਾਂ ਸਿਰਫ ਮਿਡਲ ਸਟੰਪ ਹੀ ਲਾਉਣਾ। ਉਹ ਦੇਖੋ,
ਬਚ ਗਿਆ।
ਹੁਣ ਮਿੱਤਰੋ ਆਪਣੀ ਬੈਟਿੰਗ ਆ ਗਈ ਆ। ਪਹਿਲੀ ਬਾਲ ਤੇ ਚੌਕਾ ਮਾਰਿਆ ਆਪਾਂ ਨੇ। ਉਹ ਦੇਖੋ ਨੇਰੀਆਂ ਲਿਆ ਦੀਆਂ ਹੈ।
10ਵੀਂ ਦੀ।
ਨਹੀਂ ਨਹੀਂ, ਚੌਕਾ ਕਹਿੰਦਾ ਮੈਂ।
ਹਾਂ, ਪਹਿਲੀ ਵਾਰ ਮਿਲੀ ਹੈ।
ਪਹਿਲਾਂ ਦੋ ਚੌਕੇ ਲੱਗ ਵੀ ਗਏ
ਨਹੀਂ, ਇੱਕ ਲੱਗੇ, ਇੱਕ ਇਹਦਾ।
ਹੈ। ਆ ਦੂਜਾ ਹੋ ਗਿਆ ਫਿਰ।
ਹਾਂ,
ਇੱਧਰ ਆ ਪੁੱਤ ਬਾਲ ਇੱਥੇ।
ਇੱਧਰ ਪਿੱਛੇ ਹੀ ਹੈ, ਆਹ ਖੰਭੇ ਦੇ ਕੋਲ ਹੈ।
ਇੱਕ ਬੰਦਾ ਹੋਰ ਲਿਆਉਣਾ ਤਾਂ ਜਿਹੜਾ ਬਾਹਰ ਬਾਉਂਡਰੀ ਬਾਲ ਚੱਕ ਕੇ ਲਿਆਉਂਦਾ। ਲਓ ਵੀ ਆਪਾਂ ਉਹ ਲਿਆਉਣਾ ਭੁੱਲ ਗਏ ਯਾਰ, ਗੇਮ ਬਾਲ ਲਿਆਉਣਾ ਸੀਗਾ, ਤੁਹਾਨੂੰ ਰੱਖ ਕੇ ਉੱਤੇ ਪੂਰਾ ਮੈਚ ਦਿਖਾਉਣਾ ਸੀਗਾ। ਹੁਣ ਦਿੱਕਤ ਆਉਂਦੀ ਹੈ ਵੀ ਜਾਂ Vlog ਬਣੂਗਾ ਜਾਂ ਬੈਟਿੰਗ ਹੋਊਗੀ ਫਿਰ। 1 ਮੋਰ ਸੈਕਿੰਡ ਹੈ, ਹੌਲੀ ਹੌਲੀ।
ਐਜ
ਐਜ ਲੱਗਿਆ, ਐਜ ਆਪਣੇ ਆਪ ਲੱਗਿਆ ਮਿੱਤਰੋ, ਐਜ ਮੈਂ ਲਾਇਆ ਹੀ ਨਹੀਂਗਾ, ਝੂਠ ਨਹੀਂ ਬੋਲਣਾ ਹੈਗਾ। ਲੈ ਸ਼ਾਨ, ਹੁਣ ਸ਼ਾਨ ਦੀ ਫੀਲਡਿੰਗ ਸ਼ੁਰੂ ਹੈ।
ਇੱਧਰ ਹੀ ਲੱਗ ਜਾਣਾ।
ਇੱਧਰ ਨੂੰ ਕਿੱਧਰ ਨੂੰ ਜਾਊ?
ਇੱਥੇ ਜਾਓ, ਲੰਘ ਹੋ ਜਾਊਗਾ।
ਤੂੰ ਪਹਿਲਾਂ ਨਿਆਣਾ ਹੁੰਦਾ ਸੀਗਾ, ਹੁਣ ਨਹੀਂ ਜਾ ਹੋਣਾ। ਕੀ ਯਾਰ, ਉਹ ਇੱਧਰ ਨਹੀਂ ਆਉਣ ਦਿੱਤੇ ਹੁਣ।
ਆ ਜਾਣਾ ਉਹਨੇ।
ਆਹੋ ਜੂਗਾ। ਸਾਰੇ ਕੱਪੜੇ ਲੈ ਲੈ, ਮੰਮੀ ਗਾਲਾਂ ਕੱਢੂ ਤੈਨੂੰ।
ਮੈਂ ਪਾਗੀ ਧੋਣੇ ਵਾਲੇ ਆਏ ਆ।
ਚਲੋ ਬਈ।
ਗੱਲ ਇਹ ਵੀ ਤੁਸੀਂ ਕਰੀਜ਼ ਦੇ ਅੰਦਰ ਖੜਦੇ ਆ ਉਰੇ, ਕਿਉਂਕਿ ਤੁਸੀਂ ਯਾਰਕਰ ਤੋਂ ਡਰਦੇ ਆ।
ਡਰਦਾ ਤਾਂ ਕੋਈ ਨਹੀਂ ਹੈਗਾ, ਮੈਂ ਡਰਦੇ ਆ।
ਮੈਂ ਖੜਦਾ ਐ, ਜੇ ਬਾਲ ਉਰੇ ਵਾਲੀ ਆਈ ਐ ਫੁੱਲ ਟੌਸ ਬਣਾ ਕੇ ਮਾਰ ਦਿੰਦਾ ਮੈਂ।
ਅੱਛਾ, ਮੈਂ ਡਰਦਾ ਹੈ?
ਨਹੀਂ, ਮਤਲਬ ਉਦਾਂ ਨਹੀਂ ਡਰਦੇ, ਆਊਟ ਹੋਣ ਤੋਂ ਤਾਂ ਹਰੇਕ ਹੀ ਡਰਦਾ ਹੈ।
ਹਾਂ, ਉਹ ਡਰ ਤਾਂ ਹੁੰਦਾ ਹੀ ਆ। ਸਾਡਾ ਮੈਚ ਮਿੱਤਰੋ ਖਤਮ ਹੋ ਗਿਆ ਕਿਉਂਕਿ ਮੀਂਹ ਉੱਪਰੋਂ ਆ ਗਿਆ ਤੇ ਕਹਿੰਦੇ ਮੀਂਹ ਪੈਂਦੇ ਬੰਦੇ ਬਿਮਾਰ ਠਮਾਰ ਹੋ ਜਾਣਗੇ, ਇਸ ਕਰਕੇ ਖਤਮ ਕਰਤੀ ਗੇਮ ਆਪਾਂ ਨੇ। ਟਾਈਮ ਵੀ ਕਾਫੀ ਹੋ ਗਿਆ ਨਾ, 3:05 ਹੋ ਗਏ ਆ। ਪਰ ਕਮਾਲ ਦੀ ਗੱਲ ਹੈ ਗੁਰਪ੍ਰੀਤ, ਅੱਜ ਤੱਕ ਕੋਈ ਵੀ ਬੰਦਾ ਨਹੀਂ ਹੈਗਾ ਗਰਾਊਂਡ ਦੇ ਵਿੱਚ ਹਨਾ।
ਅੱਛਾ ਜੀ।
ਨਹੀਂ ਤਾਂ ਆਹ ਟਾਈਮ ਉਰੇ ਪੂਰੀ ਰੌਣਕ ਮੇਲਾ ਹੁੰਦਾ ਸੀ। ਪਰਸੋਂ ਆਏ ਸੀਗੇ, ਪਰਸੋਂ ਫੁੱਲ ਟ੍ਰੈਫਿਕ ਸੀਗੀ ਲੋਕਾਂ ਦੀ ਉਰੇ।
ਹੁਣ ਲੋਕ ਸਮਝਦਾਰ ਹੈ ਵੀ ਮੀਂਹ ਪੈਣਾ, ਕਿਉਂ ਜਾਣਾ।
ਮੈਂ ਕਿਹਾ ਪਰਸੋਂ ਆਏ ਸੀ, ਲੋਕਾਂ ਨੇ ਫੁੱਲ ਟ੍ਰੈਫਿਕ ਸੀਗੀ ਉਰੇ ਨਾ।
ਨਾ ਨਾ, ਮੈਂ ਜੈਕਟ ਪਾ ਲਈ ਹੁਣ, ਹੁਣ ਨੀ ਹੱਥ ਮੁੜਨਾ।
ਜਾਂ ਜੈਕਟ ਪਾ ਲੈਂਦਾ ਫੇਰ ਕੈਚ ਨਹੀਂ ਕਰਦਾ ਹੈਗਾ ਇਹ। ਜੇ ਬੂਟ ਖੋਲ ਦੇਵੇ ਗੱਡੀ ਨਹੀਂ ਚਲਾਉਂਦਾ। ਇਹਦਾ ਹਿਸਾਬ ਦਾ ਵੱਖਰਾ ਹੈ ਗੁਰਪ੍ਰੀਤ, ਥੋੜੇ ਜਿਹੇ ਗੁਰਪ੍ਰੀਤ ਦੇ ਹਿਸਾਬ ਦਾ ਵੱਖਰੇ ਨੇ। ਸਹੀ ਗੱਲ, ਉਹ ਇੱਕ ਜੋੜੀ ਆਈ ਹੈ ਘੁੰਮਣ ਵਾਸਤੇ, ਦੇਖੋ ਤਾਂ ਬੇਬੀ ਬਾਪੂ।
ਉਹ ਵੀ ਛਤਰੀ ਲੈ ਕੇ।
ਸਹੀ ਗੱਲ ਹੈ, ਮੀਂਹ ਦੇ ਵਿੱਚ। ਬਾਕੀ ਸਾਰਾ ਸਾਰਾ ਸਟੇਡੀਅਮ ਖਾਲੀ ਪਿਆ, ਗਰਾਊਂਡ ਖਾਲੀ ਪਿਆ। ਪਰ ਘੈਂਟ ਗੱਲ ਬਾਤ ਹੈ ਗੁਰਪ੍ਰੀਤ, ਹੈ ਨਾ, ਸੋਹਣੀ ਪਾਰਕ ਬਣੀ ਵੀ ਆ। ਆਪਣੇ ਇਦਾਂ ਚਾਹੀਦਾ ਪਿੰਡਾਂ ਦੇ ਵਿੱਚ ਹਨਾ, ਸਰਪੰਚ ਪੰਚ ਜਿਹੜੇ ਵੀ ਹੈਗੇ ਆ, ਮਤਲਬ ਵੀ ਇਦਾਂ ਦਾ ਪਿੰਡ ਨੂੰ ਵੀ ਪੂਰੀ ਸਪੋਰਟ ਕਰਨੀ ਚਾਹੀਦੀ ਆ ਤੇ ਪੰਚਾਂ ਸਰਪੰਚਾਂ ਨੂੰ ਵੀ ਪੂਰੀ ਕੇਅਰ ਕਰਨੀ ਚਾਹੀਦੀ ਆ। ਇਦਾਂ ਨਹੀਂ ਚਾਹੀਦੀ ਬਣਾਉਣੀ ਗਰਾਊਂਡ ਦੇ ਵਿੱਚ ਵਧੀਆ ਬੱਚਿਆਂ ਨੇ ਝੂਲੇ ਜਿੱਦਾਂ ਉਹ ਲੱਗੇ ਹੋਏ ਆ, ਇਦਾਂ ਸਿਸਟਮ ਸਾਰਾ ਕ੍ਰੀਏਟ ਹੋਵੇ ਨਾ ਤਾਂ ਵਧੀਆ, ਮਤਲਬ ਬੱਚਿਆਂ ਵਾਸਤੇ ਵੀ ਤੇ ਬਜ਼ੁਰਗਾਂ ਵਾਸਤੇ ਵੀ। ਹੁਣ ਟਾਈਮ 6:30 ਹੋ ਗਏ ਆ ਮਿੱਤਰੋ ਤੇ ਆਪਣੇ ਗੁਰਪ੍ਰੀਤ ਨਾਲ ਸਮਾਂ ਹੋ ਗਿਆ ਘਰ ਨੂੰ ਜਾਣ ਦਾ। ਅਸੀਂ ਜ਼ੋਰ ਬਹੁਤ ਲਾ ਰਹੇ ਹਾਂ ਨਾ ਵੀ ਰਹਿ, ਕੋਈ ਗੱਲ ਨਹੀਂ, ਕਿਹੜਾ ਵਾਰ-ਵਾਰ ਤਾਂ ਨਹੀਂ ਹੁੰਦਾ ਹੈਗਾ, ਪਰ ਇਹ ਹੁਣੇ ਮੰਨਦੇ ਨਹੀਂ, ਕੀ ਕਰੀਏ।
ਚਲ ਉਹ ਤੁਸੀਂ ਮਾਰਿਓ ਗੇੜਾ।
ਆਂਟੀ ਕਿੱਧਰ ਗਏ? ਆਂਟੀ ਰਹਿ ਤੁਸੀਂ, ਮੈਂ ਕਹਿੰਦਾ ਮਾਰੋ ਗੱਲਾਂ ਛੱਲਾਂ ਮਾਰੋ, ਗੱਪਾਂ ਛੱਪਾਂ।
ਹੁਣ ਘਰ ਦਾ ਔਖਾ ਆ, ਫਿਰ ਚੱਲੀਏ, ਫੇਰ ਦੇਖਾਂਗੇ, ਫੇਰ ਜੋਤ ਨੂੰ ਨਾਲ ਲੈ ਕੇ ਆਵਾਂਗੇ।
ਆਪਾਂ ਜਦੋਂ ਜਾ ਕੇ ਲਿਆਉਂਦੇ ਹਾਂ, ਤੁਸੀਂ ਰਹੋ ਇੱਥੇ।
ਫੇਰ ਤਾਂ ਉਹੀ ਤੁਹਾਨੂੰ ਗੇੜਾ ਪੈ ਜਾਣਾ।
ਕਈ ਨਾ ਮੇਰੇ ਵੀਰਾਂ ਦੇ ਮੈਨੂੰ ਕਮੈਂਟ ਵੀ ਆਉਂਦੇ, ਕਈ ਮੈਨੂੰ ਜਿਹੜੇ ਪਰਸਨਲ ਤੌਰ ਤੇ ਮੇਰੇ ਮੁੰਡੇ ਜਾਣਦੇ ਦੋਸਤ ਮਿੱਤਰ ਗੁਰਪ੍ਰੀਤ ਨੂੰ ਕਹਿੰਦੇ ਹੁੰਦੇ, ਕਹਿੰਦੇ ਗੁਰਪ੍ਰੀਤ ਨਹੀਂ ਹੁੰਦੇ ਕਿੱਦਾਂ ਕਿੱਧਰ ਰਹਿੰਦਾ।
ਹਾਂਜੀ। ਅੱਛਾ ਜੀ।
ਇਹ ਹੁਣ ਆਪਣੇ ਕੰਮ ਕਾਜ 'ਚ ਬਿਜ਼ੀ ਆ। ਤੁਸੀਂ ਦੇਖਣਾ ਪਿੱਛੇ ਆਪਾਂ ਨੇ ਫਾਰਮ ਹਾਊਸ ਦਿਖਾਇਆ ਤਾ ਗੁਰਪ੍ਰੀਤ ਦਾ, ਤੇ ਹੁਣ ਕੰਮ ਕਾਜ ਸਟਾਰਟ ਕੀਤਾ ਵਾ ਤੇ ਹੁਣ ਉਹਦਾ ਕਹਿਣਾ ਮੁੰਡਾ ਮਿਹਨਤ ਕਰ ਰਿਹਾ ਤੇ ਇਸ ਕਰਕੇ ਅਸੀਂ ਥੋੜਾ ਘੱਟ ਮਿਲਦੇ ਆ ਕੰਮਾਂ ਕਾਰਾਂ ਕਰਕੇ, ਤੇ ਬਾਕੀ ਦੇ ਵਿੱਚੋਂ ਪਰਮਾਤਮਾ ਕਿਰਪਾ ਕਰੇ ਰੋਜ਼ ਮਿਲਦੇ ਗਿਲਦੇ ਰਹਾਂਗੇ। ਠੀਕ ਵੀ ਮੈਂ ਕਹਿੰਦਾ ਰਹਿ ਜਾ ਜੀ ਤੂੰ ਅੱਜ।
ਹਾਂਜੀ ਠੀਕ ਹੈ। ਨਹੀਂ ਕੋਈ ਨਾ, ਮਾਰਿਓ ਗੇੜਾ ਤੁਸੀਂ। ਹਾਂਜੀ, ਮਿਲਦੇ ਫਿਰ ਆਪਾਂ।
ਠੀਕ ਹੈ, ਚਲੋ ਫਿਰ ਸਹੀ ਆ।
ਹਾਂਜੀ ਠੀਕ ਹੈ, ਓਕੇ।
ਓਕੇ ਵੀ ਤੇ ਮਿਲੋ ਸ਼ਾਨ ਵੀ ਤੇਰਾ ਵਿਚਾਰਾ ਇਹਦਾ ਜੀ ਗੁਰਸ਼ਾਨ ਦਾ ਜੀ ਨਹੀਂ ਕਰਦਾ ਇਹਨੂੰ ਭੇਜਣ ਦਾ।
ਚੰਗਾ ਜੀ। ਹਾਂਜੀ।
ਚੰਗਾ ਜੀ।
ਠੀਕ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੁਣ ਆਇਓ ਹੈ ਫਿਰ।
ਹਾਂਜੀ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਚੰਗਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੰਗਾ ਭਾਬੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ ਬੀਤਿਆ, ਮਿਲਦੇ ਆਂ ਫਿਰ, ਠੀਕ ਹੈ।
ਠੀਕ ਹੈ ਜੀ।
ਓਕੇ, ਸਤਿ ਸ਼੍ਰੀ ਅਕਾਲ ਸਾਰੇ ਵੀ ਜਾ ਕੇ ਮੈਨੂੰ।
ਹਾਂਜੀ, ਚੰਗਾ ਹਰਮਨ।
ਓਕੇ ਵੀਰੇ, thank you ਤੁਹਾਡਾ ਬਹੁਤ ਬਹੁਤ।
ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਹਰਮਨ।
Thank you ਜ਼ਿਆਦਾ।
ਆਉਂਦਾ ਹੀ ਮਾਤਾ ਹੈ।
ਹਾਂ ਨਾ, ਮੈਂ ਕਿਤੇ ਕੋਈ ਕਿਵੇਂ ਕੋਈ ਕੀ ਗਿਫਟ ਲੈ ਕੇ ਆਇਆ ਪਤਾ।
ਨਹੀਂ।
ਆ ਹੋਰ ਵੀ ਬਣੀਆਂ ਜੀ, thank you. ਠੀਕ ਹੈ ਜੀ।
ਨਾ ਠੀਕ ਹੈ, ਠੀਕ ਹੈ, ਚੰਗੀ ਗੱਲ ਹੈ।
ਓਕੇ ਜੀ ਫਿਰ।
ਓਕੇ,
ਓਕੇ ਓਕੇ
ਚੰਗਾ ਜੀ।
ਚੰਗਾ।
ਬੀਤਿਆ, ਓਕੇ, ਸਤਿ ਸ਼੍ਰੀ ਅਕਾਲ ਜੀ।
ਚੰਗਾ।
ਚੰਗਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪੇ ਕਰੀਏ ਕੰਮ ਸਟਾਰਟ ਆਪਣਾ।
ਹੋਰ ਜੀ।
ਆਪਣੇ ਮਿੱਤਰ ਆਰਡਰ ਲੱਗ ਗਏ ਨੇ ਆਉਣ ਤੇ ਪੌਣੀ ਆਪਣੇ ਬੰਦੇ ਪਹੁੰਚ ਗਏ ਨੇ, ਕੰਮ ਵਾਲੇ ਬੰਦੇ। ਟਾਈਮ ਆਪਣਾ ਸਮਾਂ ਕੰਮ ਦਾ ਹੋ ਗਿਆ, ਕਬਾਬ ਵੀ ਲਾਤਾ ਤੇ ਗੁਰਸ਼ਾਨ ਵੀ ਸੀ।
ਹੂੰ।
ਹੁਣ ਗੁਰਸ਼ਾਨ ਵੀ ਸਕੂਲ ਦਾ ਕੰਮ ਕਰਨਾ ਪਤਾ ਨਹੀਂ ਖੇਡ ਖੇਡ ਕੇ ਪੜ੍ਹਨ ਦਾ ਕੀ ਹਾਲ ਕਰਦਾ
ਨਾ ਸੌਂ ਲਿਆ ਫਿਰ।
ਤੇ ਵਿੱਚ ਰੱਖ ਲਾ ਰਹੀਆਂ ਨੇ, ਚੱਲ ਸਕੂਲ ਦਾ ਕੰਮ ਕਰ ਲੈ।
ਸੋਹਣਿਆ ਜੀ।
ਹਾਂ, ਤੇ ਬਾਕੀ ਆਪਾਂ ਮੈਂ ਤੁਹਾਡਾ Vlog ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।